Canada ਦੀ ਮੋਸਟ ਵਾਂਟਡ ਸੂਚੀ ਦੇ ਵਿੱਚ ਜਿੱਥੇ ਕਈ ਨਾਮ ਸ਼ੁਮਾਰ ਨੇ, ਉੱਥੇ ਪੰਜਾਬੀ ਨੌਜਵਾਨ ਧਰਮ ਧਾਲੀਵਾਲ ਦੇ ਸਮੇਤ 25 ਸਭ ਤੋਂ ਵੱਧ ਲੋੜੀਂਦੇ ਅਪਰਾਧੀਆਂ ਦੀ ਸੂਚੀ ਅਪਡੇਟ ਕੀਤੀ ਗਈ ਹੈ। ਕਿਊਬਿਕ ਦੀ street gang Blood Family Mafia ਦੇ ਨਾਲ ਸੰਬੰਧਿਤ ਲਿਸਟ ਦੇ ਵਿੱਚ ਧਾਲੀਵਾਲ ਨੂੰ ਟੌਪ ਤੇ ਰੱਖਿਆ ਗਿਆ ਹੈ, ਭਾਵ ਕਿ ਉਹ ਸਭ ਤੋਂ ਜ਼ਿਆਦਾ ਖਤਰਨਾਕ ਹੈ ਤੇ ਉਹਨਾਂ ਦੀ ਗ੍ਰਿਫਤਾਰੀ ਦੇ ਲਈ ਜੇਕਰ ਕੋਈ ਵੀ ਜਾਣਕਾਰੀ ਸਾਂਝੀ ਕਰੇਗਾ ਜਿਸ ਦੇ ਨਾਲ ਗ੍ਰਿਫਤਾਰੀ ਸੰਭਵ ਹੋ ਸਕੇ, ਉਸ ਦੇ ਲਈ 2.5 ਲੱਖ ਡਾਲਰ ਦਾ ਇਨਾਮ ਵੀ ਰੱਖਿਆ ਗਿਆ ਹੈ। ਉੱਥੇ ਹੀ ਧਰਮ ਧਾਲੀਵਾਲ ਨੂੰ ਪੀਲ ਰੀਜਨਲ ਪੁਲਿਸ ਦੇ ਵੱਲੋਂ ਮੋਸਟ ਵਾਂਟਡ ਐਲਾਨਿਆ ਗਿਆ ਹੈ, ਜਿਸ ਤੇ $50,000 ਦਾ ਇਨਾਮ ਰੱਖਿਆ ਗਿਆ ਹੈ, ਜਿਨ੍ਹਾਂ ਦੀ ਗ੍ਰਿਫਤਾਰੀ ਦੇ ਲਈ ਪੁਲਿਸ ਦੇ ਵੱਲੋਂ ਪਬਲਿਕ ਦੀ ਸਹਾਇਤਾ ਮੰਗੀ ਗਈ ਹੈ ਤੇ ਜਾਣਕਾਰੀ ਦੇਣ ਵਾਲੇ ਦੀ ਪਹਿਚਾਣ ਗੁਪਤ ਰੱਖੀ ਜਾਏਗੀ। ਧਰਮ ਧਾਲੀਵਾਲ ਤੇ ਪਵਨਪ੍ਰੀਤ ਕੌਰ ਦੇ ਕਤਲ ਦਾ ਇਲਜ਼ਾਮ ਹੈ ਤੇ ਪੁਲਿਸ ਦੇ ਰਿਕਾਰਡ ਦੇ ਵਿੱਚ ਇਹ ਭਗੌੜਾ ਹੈ। ਦੋਸ਼ ਹੈ ਕਿ ਉਸਨੇ 3 ਦਸੰਬਰ 2022 ਨੂੰ ਮਿਸੀਸਾਗਾ ਦੇ ਗੈਸ ਸਟੇਸ਼ਨ ਤੇ ਗੋਲੀਆਂ ਮਾਰ ਕੇ ਪਵਨਪ੍ਰੀਤ ਦਾ ਕਤਲ ਕੀਤਾ ਸੀ। ਪੁਲਿਸ ਨੇ ਇਹ ਵੀ ਦੱਸਿਆ ਹੈ ਕਿ ਜੋ ਵੀ ਧਾਲੀਵਾਲ ਦੀ ਮਦਦ ਕਰ ਰਿਹਾ ਹੈ ਜਾਂ ਫਿਰ ਭਵਿੱਖ ਦੇ ਵਿੱਚ ਅਜਿਹਾ ਕਰੇਗਾ ਤਾਂ ਕਾਨੂੰਨੀ ਕਾਰਵਾਈ ਦਾ ਸਾਹਮਣਾ ਉਸ ਨੂੰ ਕਰਨਾ ਪਏਗਾ। ਇਸ ਤੋਂ ਇਲਾਵਾ ਐਡਮਿੰਟਨ ਦੇ ਇੱਕ ਸ਼ੂਟਰ ਦਾ ਨਾਮ ਕੈਨੇਡਾ ਦੀ ਮੋਸਟ ਵਾਂਟਡ ਸ਼ੱਕੀਆਂ ਦੀ ਸੂਚੀ ਦੇ ਵਿੱਚ ਸ਼ਾਮਿਲ ਕੀਤਾ ਗਿਆ ਹੈ। ਪੁਲਿਸ ਨੇ ਵੈਸਟ ਐਡਮਿੰਟਨ ਮਾਲ ਦੇ ਵਿੱਚ ਪਿਛਲੇ ਸਾਲ ਗੋਲੀਬਾਰੀ ਕਰਨ ਵਾਲੇ 24 ਸਾਲਾ ਲੌਰੇਨ ਐਂਡਰਿਊ ਜੌਨ ਦੀ ਤਸਵੀਰ ਜਾਰੀ ਕੀਤੀ ਹੈ। ਉਸ ਨੂੰ ਜਾਣ ਬੁੱਝ ਕੇ ਹਥਿਆਰ ਰੱਖਣ, ਬੇਧਿਆਨੀ ਦੇ ਨਾਲ ਹਥਿਆਰ ਰੱਖਣ, ਬਿਨਾਂ ਇਜਾਜ਼ਤ ਦੇ ਹਥਿਆਰ ਰੱਖਣ ਅਤੇ ਬਿਨਾਂ ਸੀਰੀਅਲ ਨੰਬਰ ਦੇ ਬੰਦੂਕ ਰੱਖਣ ਦੇ ਲਈ ਚਾਰਜ ਕੀਤਾ ਗਿਆ ਹੈ। ਪੁਲਿਸ ਦੇ ਮੁਤਾਬਕ ਮਾਲ ਦੇ ਪਾਰਕੇਟ ਦੇ ਵਿੱਚ ਅਗਸਤ 2023 ਦੇ ਵਿੱਚ ਦੋ ਗਰੁੱਪਾਂ ਦੇ ਵਿਚਕਾਰ ਝਗੜਾ ਹੋਇਆ ਸੀ। ਜਾਂਚ ਅਧਿਕਾਰੀਆਂ ਦੇ ਮੁਤਾਬਕ ਸ਼ੂਟਿੰਗ ਟਾਰਗੇਟਡ ਸੀ। ਇੱਕ ਗਰੁੱਪ ਮਾਲ ਦੇ ਬਾਹਰ ਉਡੀਕ ਕਰ ਰਿਹਾ ਸੀ। ਇਸ ਦੌਰਾਨ 4 ਦੇ ਵਿੱਚੋਂ 3 ਨੂੰ ਸ਼ੂਟ ਕੀਤਾ ਗਿਆ ਸੀ ਤੇ ਇਸ ਕਾਰਨ 2.5 ਘੰਟਿਆਂ ਤੱਕ ਇਲਾਕੇ ਨੂੰ ਲਾਕ ਡਾਊਨ ਵੀ ਕਰ ਦਿੱਤਾ ਗਿਆ ਸੀ। ਉਸ ਦਾ ਨਾਮ ਕੈਨੇਡਾ ਦੇ ਮੋਸਟ ਵਾਂਟਡ 25 ਲੋਕਾਂ ਦੀ ਸੂਚੀ ਦੇ ਵਿੱਚ ਸ਼ਾਮਿਲ ਹੈ। ਪੁਲਿਸ ਵੱਲੋਂ ਉਸ ਦੀ ਭਾਲ ਦੇ ਵਿੱਚ ਲੋਕਾਂ ਨੂੰ ਮਦਦ ਕਰਨ ਦੀ ਅਪੀਲ ਕੀਤੀ ਗਈ ਹੈ। ਕੈਨੇਡਾ ਦੇ ਚੋਟੀ ਦੇ 25 ਸਭ ਤੋਂ ਵੱਧ ਲੋੜੀਂਦੇ ਭਗੌੜਿਆਂ ਦੀ ਇੱਕ ਅਪਡੇਟ ਕੀਤੀ ਸੂਚੀ ਬੁੱਧਵਾਰ ਨੂੰ ਦੇਸ਼ ਭਰ ਦੇ ਵਿੱਚ ਸਾਂਝੀ ਕੀਤੀ ਗਈ ਸੀ ਤੇ ਜਾਂਚਕਰਤਾ ਉਹਨਾਂ ਦੇ ਠਿਕਾਣਿਆਂ ਬਾਰੇ ਜਾਣਕਾਰੀ ਵਾਲੇ ਕਿਸੇ ਵੀ ਵਿਅਕਤੀ ਨੂੰ ਵਿੱਤੀ ਇਨਾਮ ਦੀ ਪੇਸ਼ਕਸ਼ ਵੀ ਕਰ ਰਹੇ ਨੇ। ਸੂਚੀ ਵਿੱਚ ਪਹਿਲੇ ਨੰਬਰ ਤੇ ਡੈਡ ਟਰਮੇਲ ਹੈ, ਕਿਊਬਿਕ ਦਾ ਇੱਕ 28 ਸਾਲਾ ਵਿਅਕਤੀ ਜੋ ਕਈ ਅਪਰਾਧਾਂ ਦੇ ਲਈ ਕੈਨੇਡਾ ਵਿਆਪੀ ਵਾਰੰਟਾਂ ਤੇ ਲੋੜੀਂਦਾ ਸੀ ਅਤੇ ਜਿਸ ਦੇ ਵਿੱਚ ਪਦਾਰਥਾਂ ਦੀ ਤਸਕਰੀ, ਸਾਜ਼ਿਸ਼ ਤੇ ਹਥਿਆਰਾਂ ਨਾਲ ਹਮਲਾ ਕਰਨ ਤੱਕ ਸੀਮਿਤ ਨਹੀਂ ਹੈ, ਬਲਕਿ ਟਰਮੇਲ ਤੇ ਕਈ ਅਪਰਾਧਕ ਗਤੀਵਿਧੀਆਂ ਦੇ ਵਿੱਚ ਹਿੱਸਾ ਲੈਣ ਦਾ ਵੀ ਸ਼ੱਕ ਹੈ ਤੇ ਅਜੇ ਵੀ ਕਈ ਪੁਲਿਸ ਸੇਵਾਵਾਂ ਦੁਆਰਾ ਸਰਗਰਮ ਜਾਂਚ ਅਧੀਨ ਹੈ। ਟੌਪ 5 ਸਭ ਤੋਂ ਵੱਧ ਲੋੜੀਂਦੇ ਭਗੌੜਿਆਂ ਦੇ ਵਜੋਂ ਟਰਮੇਲ ਵਿੱਤ ਸ਼ਾਮਿਲ ਹੋਣ ਵਾਲੇ ਨੇ। ਆਲ ਬੋਇਵਿਨ ਰਬੀ ਅਲ ਖਲੀਲ BC ਤੋਂ ਹੈ, ਐਡਰੀਅਨ ਵਾਕਰ ਟੋਰਾਂਟੋ ਤੋਂ ਹੈ, ਫਿਲਿਪ ਗ੍ਰਾਂਟ ਟੋਰਾਂਟੋ ਤੇ ਨੇ, ਡਾਇਲਨ ਡੈਨਿਸ ਮੌਂਟਰੀਅਲ ਤੋਂ ਹੈ। ਇਹਨਾਂ ਦੀਆਂ ਗ੍ਰਿਫਤਾਰੀਆਂ ਬਾਰੇ ਜਾਣਕਾਰੀ ਲਈ ਇਨਾਮ ਜੋ ਹੈ ਉਹ ਡਾਲਰ 2,50,000 ਤੋਂ 50,000 ਤੱਕ ਰੱਖਿਆ ਗਿਆ ਹੈ। ਪੁਲਿਸ ਨੇ ਕਿਹਾ ਹੈ ਕਿ ਬੋਇਵਿਨ ਕਈ ਡਰੱਗ ਸੰਬੰਧਿਤ ਅਪਰਾਧਾਂ ਲਈ ਕੈਨੇਡਾ ਵਿਆਪੀ ਵਾਰੰਟਾਂ ਤੇ ਸ਼ੂਟੈਟ do cubic ਦੁਆਰਾ ਲੋੜੀਂਦਾ ਹੈ। ਅਧਿਕਾਰੀ 23 ਫਰਵਰੀ 2023 ਤੋਂ ਬੋਇਵਿਨ ਦੀ ਭਾਲ ਕਰ ਰਹੇ ਨੇ ਤੇ ਭਰੋਸਾ ਕਰਦੇ ਨੇ ਕਿ ਉਹਨਾਂ ਦੀ ਪ੍ਰੇਮਿਕਾ 26 ਸਾਲਾਂ ਯੋਲਿਸ ਬੈਲਾਵੈਸ ਵੀ ਉਸ ਦੇ ਨਾਲ ਹੈ। ਅਲ ਖਲੀਲ ਨੂੰ ਇੱਕ ਬਹੁਤ ਖਤਰਨਾਕ ਅਪਰਾਧੀ ਮੰਨਿਆ ਜਾਂਦਾ ਹੈ, ਜੋ ਫਰਸਟ ਡਿਗਰੀ ਕਤਲ ਦੇ ਮੁਕੱਦਮੇ ਦੌਰਾਨ ਜੁਲਾਈ 2022 ਦੇ ਵਿੱਚ ਉੱਤਰੀ ਫਰੇਜ਼ਰ ਪ੍ਰੀਟੀਅਲ ਸੈਂਟਰ ਤੋਂ ਬਾਹਰ ਨਿਕਲਿਆ ਸੀ। ਉਸ ਦੇ ਭੱਜਣ ਤੋਂ ਇੱਕ ਮਹੀਨੇ ਬਾਅਦ ਇੱਕ ਜਿਊਰੀ ਦੁਆਰਾ ਉਸ ਨੂੰ ਦੋਸ਼ੀ ਪਾਇਆ ਗਿਆ ਸੀ ਤੇ ਉਹ ਫਰਾਰ ਹੈ। ਇਹ ਅਣਜਾਣ ਹੈ ਕਿ ਉਹ ਅਜੇ ਵੀ ਕੈਨੇਡਾ ਵਿੱਚ ਹੈ ਜਾਂ ਵਿਦੇਸ਼ ਦੇ ਵਿੱਚ, ਕਿਉਂਕਿ ਉਹ ਜਾਅਲੀ ਪਛਾਣ ਦਸਤਾਵੇਜ਼ਾਂ ਤੇ ਪਾਸਪੋਰਟਾਂ ਦੀ ਵਰਤੋਂ ਕਰਨ ਲਈ ਵੀ ਜਾਣਿਆ ਜਾਂਦਾ ਹੈ। ਵਾਕਰ ਤੇ ਗ੍ਰਾਂਟ ਦੋਵੇਂ ਓਨਟਾਰੀਓ ਦੇ ਟੋਰਾਂਟੋ ਦੇ ਵਿੱਚ ਵੱਖ-ਵੱਖ ਕਤਲਾਂ ਦੀ ਜਾਂਚ ਵਿੱਚ ਲੋੜੀਂਦੇ ਨੇ। ਪੁਲਿਸ ਨੇ ਕਿਹਾ ਹੈ ਕਿ ਜੈਨਿਸ ਮਈ ਦੇ ਵਿੱਚ ਮੌਂਟਰੀਅਲ ਦੇ ਵਿੱਚ ਹੋਏ ਇੱਕ ਕਤਲ ਦੇ ਮਾਮਲੇ ਲਈ ਲੋੜੀਂਦਾ ਹੈ। ਬੋਲੋ ਪ੍ਰੋਗਰਾਮ ਦੇ ਨਿਰਦੇਸ਼ਕ ਮੈਕਸਿਮ ਜਿਹੜੇ ਨੇ ਲੈਂਗਲੋਇਸ ਨੇ ਕਿਹਾ ਹੈ ਕਿ ਸਾਰੇ ਬੋਲੋ ਇਨਾਮ ਸ਼ੱਕੀਆਂ ਦੀ ਗ੍ਰਿਫਤਾਰੀ ਲਈ ਅਗਵਾਈ ਕਰਨ ਵਾਲੀ ਕਿਸੇ ਵੀ ਜਾਣਕਾਰੀ ਲਈ ਪੇਸ਼ ਕੀਤੇ ਜਾਂਦੇ ਨੇ। ਇਹਨਾਂ ਦੋਸ਼ੀਆਂ ਦੀ ਸਜ਼ਾ ਦਾ ਸਾਡੇ ਇਨਾਮਾਂ ਨਾਲ ਕੋਈ ਸਬੰਧ ਨਹੀਂ ਹੈ। ਜੇਕਰ ਤੁਹਾਡੀ ਟਿਪ ਸਫਲ ਹੁੰਦੀ ਹੈ ਤਾਂ ਸਾਡੀ ਤਰਜੀਹ ਨੂੰ ਤੁਹਾਨੂੰ ਜਿੰਨੀ ਜਲਦੀ ਹੋ ਸਕੇ ਉਹ ਪੈਸਾ ਪ੍ਰਾਪਤ ਕਰਨਾ ਹੋਵੇਗਾ ਜਿਸ ਦੇ ਤੁਸੀਂ ਹੱਕਦਾਰ ਹੋ, ਜਿਵੇਂ ਕਿ ਅਸੀਂ ਪਿਛਲੇ 7 ਸਾਲਾਂ ਵਿੱਚ ਕਈ ਵਾਰ ਕੀਤਾ ਹੈ। 25 ਸ਼ੱਕੀਆਂ ਦੇ ਵਿੱਚੋਂ 8 ਟੋਰਾਂਟੋ ਦੇ ਰਹਿਣ ਵਾਲੇ ਨੇ। ਬੁੱਧਵਾਰ ਨੂੰ ਜਾਂਚਕਰਤਾਵਾਂ ਨੇ ਮਿਸੀਸਾਗਾ ਓਨਟਾਰੀਓ ਦੇ ਕੈਥਰੀਨ ਬਰਗਰੋਨ ਪਿੰਜ਼ਾਰੋਨ ਨੂੰ ਓਨਟਾਰੀਓ ਦੇ ਵਿੱਚ ਵਾਪਰੇ ਕਿਊਬਿਕ ਦੇ ਇੱਕ 16 ਸਾਲਾ ਲੜਕੇ ਦੀ ਘਾਤਕ ਛੁਰਾ ਮਾਰਨ ਦੇ ਸਬੰਧ ਵਿੱਚ ਦੇਸ਼ ਵਿੱਚ 7ਵੇਂ ਸਭ ਤੋਂ ਵੱਧ ਲੋੜੀਂਦੇ ਭਗੌੜੇ ਵਜੋਂ ਸੂਚੀਬੱਧ ਕੀਤਾ। ਯਾਰਕ ਰੀਜਨਲ ਪੁਲਿਸ ਨੇ ਕਿਹਾ ਹੈ ਕਿ ਪਿੰਜਾਰੋਨ, ਜੋ ਕਿ ਸੈਕਿੰਡ ਦਰਜੇ ਦੇ ਕਤਲ ਦੇ ਲਈ ਲੋੜੀਂਦਾ ਹੈ, ਮਿਸੀਸਾਗਾ ਤੇ ਕਿਊਬਿਕ ਵਿੱਚ ਰਹਿਣ ਲਈ ਜਾਣਿਆ ਜਾਂਦਾ ਹੈ। ਅਪ੍ਰੈਲ ਦੇ ਵਿੱਚ ਮਾਈਕਲ ਬੇਬੀ ਨੂੰ ਟੋਰਾਂਟੋ ਦੇ ਵਿਅਕਤੀ ਸ਼ਮਰ ਪਾਵੇਲ ਫਲਾਵਰਸ ਦੇ ਕਤਲ ਦੇ ਵਿੱਚ ਕਥਿਤ ਭੂਮਿਕਾ ਲਈ ਕੈਨੇਡਾ ਦਾ ਸਭ ਤੋਂ ਵੱਧ ਲੋੜੀਂਦਾ ਭਗੌੜਾ ਨਾਮਜ਼ਦ ਕੀਤਾ ਗਿਆ ਸੀ। ਨਵੰਬਰ 2023 ਵਿੱਚ ਟੀਪੀਐਸ ਅਫਸਰਾਂ ਨੇ ਐਲਾਨ ਕੀਤਾ ਕਿ ਬੇਬੀ ਸੈਕਿੰਡ ਡਿਗਰੀ ਕਤਲ ਦੇ ਲਈ ਕੈਨੇਡਾ ਭਰ ਦੇ ਵਿੱਚ ਲੋੜੀਂਦਾ ਸੀ। ਪਾਵੇਲ ਫਲਾਵਰਸ ਮੌਕੇ ਤੇ ਗੋਲੀਆਂ ਦੇ ਜ਼ਖਮਾਂ ਦੇ ਨਾਲ ਮਿਲਿਆ ਸੀ ਤੇ ਉਸ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਬਾਅਦ ਵਿੱਚ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਬੋਲੋ ਪ੍ਰੋਗਰਾਮ ਨਾਗਰਿਕਾਂ ਨੂੰ ਕੈਨੇਡਾ ਦੇ ਸਭ ਤੋਂ ਵੱਧ ਲੋੜੀਂਦੇ ਲੋਕਾਂ ਦੀ ਭਾਲ ਦੇ ਵਿੱਚ ਰਹਿਣ ਲਈ ਉਤਸ਼ਾਹਿਤ ਕਰਨ ਲਈ ਸੋਸ਼ਲ ਮੀਡੀਆ, ਟੈਕਨੋਲੋਜੀ ਤੇ ਨਵੀਨਤਾਕਾਰੀ ਸ਼ਮੂਲੀਅਤ ਦਾ ਲਾਭ ਉਠਾਉਣ ਵਾਲੀ ਇੱਕ ਪਹਿਲਕਦਮੀ ਹੈ। 2018 ਤੋਂ ਗੈਰ ਲਾਭਕਾਰੀ ਬੋਲੋ ਪ੍ਰੋਗਰਾਮ ਨੇ ਕੈਨੇਡਾ ਭਰ ਦੇ ਪੁਲਿਸ ਵਿਭਾਗਾਂ ਦੀਆਂ ਸਵੈ ਇੱਛਾ ਨਾਲ ਸਪੁਰਦ ਕੀਤੀਆਂ ਸੂਚੀਆਂ ਤੋਂ ਆਪਣੀ ਸਭ ਤੋਂ ਵੱਧ ਲੋੜੀਂਦੀ ਸੂਚੀ ਤਿਆਰ ਕੀਤੀ ਹੈ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।